ਗੁਰਾਇਆਂ ਵਿੱਚ ਹੁਣ ਸ਼ਾਪਿੰਗ ਕਰਨਾ ਸੌਖਾ ਨਹੀਂ ਰਿਹਾ, ਕਿਉਂਕਿ ਗੁਰਾਇਆਂ ਵਿੱਚ ਹੁਣ ਮਹਿਲਾ ਗਿਰੋਹ ਚੋਰੀ ਨੂੰ ਅੰਜਾਮ ਦੇਣ ਲਈ ਸਰਗਰਮ ਹੈ, ਜੋ NRI ਮਹਿਲਾਵਾਂ ਨੂੰ ਆਪਣਾ ਨਿਸ਼ਾਨਾ ਬਣਾ ਰਿਹਾ ਹੈ। ਤਾਜ਼ਾ ਘਟਨਾ ਵਾਪਰੀ ਹੈ ਗੁਰਾਇਆਂ ਦੇ ਰਿਸ਼ੀ ਬਾਜ਼ਾਰ ਦੇ ਵਿੱਚ, ਜਿੱਥੇ NRI ਮਹਿਲਾਵਾਂ ਨੂੰ ਤਿੰਨ ਮਹਿਲਾਵਾਂ ਵੱਲੋਂ ਆਪਣਾ ਨਿਸ਼ਾਨਾ ਬਣਾਉਂਦਿਆਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਦੁਕਾਨਦਾਰਾਂ ਦੀ ਮੁਸਤੈਦੀ ਸਦਕਾ ਚੋਰੀ ਦੀ ਨੀਅਤ ਨਾਲ ਆਈਆਂ ਉਕਤ ਤਿੰਨ ਮਹਿਲਾਵਾਂ ਨੂੰ ਬਾਜ਼ਾਰ ਦੇ ਦੁਕਾਨਦਾਰਾਂ ਦੀ ਸਹਾਇਤਾ ਨਾਲ ਫੜ ਲਿਆ ਗਿਆ। ਰਿਸ਼ੀ ਬਾਜ਼ਾਰ ਦੇ ਦੁਕਾਨਦਾਰ ਰਾਜਨ ਮੱਕੜ ਨੇ ਦੱਸਿਆ ਕਿ NRI ਮਹਿਲਾਵਾਂ ਕੱਪੜਾ ਖਰੀਦਣ ਲਈ ਆਈਆਂ ਸਨ ਤੇ ਉਕਤ ਤਿੰਨ ਮਹਿਲਾਵਾਂ ਵੱਲੋਂ NRI ਮਹਿਲਾਵਾਂ ਦੇ ਪਰਸ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ। ਦੁਕਾਨਦਾਰਾਂ ਨੇ ਗੁਰਾਇਆ ਪੁਲਿਸ ਤੇ ਵੀ ਇਸ ਮੌਕੇ ਗੁੱਸਾ ਜ਼ਾਹਿਰ ਕੀਤਾ ਹੈ ਕਿ ਬਾਰ-ਬਾਰ ਫੋਨ ਕਰਨ ਦੇ ਬਾਵਜੂਦ ਵੀ ਜਦੋਂ ਮੌਕੇ ਤੇ ਪੁਲਿਸ ਅਧਿਕਾਰੀ ਨਹੀਂ ਪਹੁੰਚੇ ਤਾਂ ਫੜੀਆਂ ਮਹਿਲਾਵਾਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ। ਇਸ ਸੰਬੰਧੀ ਜਦ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਕੋਰਟ ਵਿੱਚ ਗਏ ਸਨ, ਜਿਸ ਕਾਰਨ ਆਉਣ ਵਿੱਚ ਉਹਨਾਂ ਨੂੰ ਦੇਰੀ ਲੱਗੀ ਹੈ।
ਮਹਾਰਾਜਾ ਕਲੋਥ ਸਟੋਰ ਇੱਥੇ ਜਿਹੜਾ ਅਸੀਂ ਜਿੱਥੇ ਖੜ੍ਹੇ ਆ, ਇੱਥੇ NRI customer ਬੈਠੇ ਸੀ, ਲੇਡੀਜ਼। ਤਿੰਨ ਔਰਤਾਂ ਆਈਆਂ, ਉਹ ਫਿਲੌਰ ਦੀਆਂ ਦੱਸਦੀਆਂ ਸੀ ਆਪਣੇ ਆਪ ਨੂੰ। ਉਹਨਾਂ ਨੇ NRI ਦੇ ਉਹਨਾਂ ਦੇ ਲਿਫਾਫੇ 'ਚੋਂ ਪਰਸ ਕੱਢਣ ਦੀ ਕੋਸ਼ਿਸ਼ ਕੀਤੀ। ਦਰਸ਼ਨ ਲਾਲ ਜੀ ਜਿਹੜੇ ਦੁਕਾਨ ਦੇ ਮਾਲਕ ਹੈ, ਉਹਨਾਂ ਨੇ ਦੇਖ ਲਿਆ। ਇਹਨੀ ਰੌਲਾ ਪਾਇਆ ਤਾਂ ਦੌੜ ਗਈਆਂ, ਫੜ ਕੇ ਲਿਆਂਦੀਆਂ ਸੀ। ਉਹਨਾਂ ਦੇ ਨਾਲ ਅਸੀਂ 25-30 ਮਿੰਟ ਘੁਲਦੇ ਰਹੇ ਇੱਥੇ, 25-30 ਮਿੰਟ ਉਹਨਾਂ ਨੂੰ ਕੋਸ਼ਿਸ਼ ਕਰਦੇ ਰਹੇ ਰੋਕ ਕੇ ਰੱਖਣ ਦੀ। ਅਸੀਂ ਪੁਲਿਸ ਨੂੰ ਕਾਲ ਕੀਤੀ, ਅੱਧਾ ਘੰਟਾ, ਪੌਣਾ ਘੰਟਾ, ਘੰਟਾ ਤੱਕ ਵੀ ਪੁਲਿਸ ਦਾ ਕੋਈ ਮੁਲਾਜ਼ਮ ਸਾਡੇ ਇੱਥੇ ਨਹੀਂ ਪਹੁੰਚਿਆ। ਮੈਂ ਇਹੀ ਗੱਲ ਕਰਦਾ, ਜੇ ਉਹ ਚੋਰੀ ਕਰਕੇ ਦੌੜ ਜਾਂਦੀਆਂ, ਫਿਰ ਪੁਲਿਸ ਪ੍ਰਸ਼ਾਸਨ ਨੇ ਕੈਮਰੇ ਵੀ ਫੋਲਣੇ ਸੀ, ਬਾਜ਼ਾਰ ਦੀ ਲੋਕੇਸ਼ਨ ਦੇਖਣੀ ਸੀ, ਕਿੱਧਰ ਗਈਆਂ, ਉਹ ਕਿੱਦਾਂ ਦੇ ਕੱਪੜੇ ਸੀ, ਕੌਣ ਸੀ। ਜਦ ਕਿ ਅਸੀਂ ਖੁਦ 20-25 ਮਿੰਟ, 30, ਅੱਧਾ ਘੰਟਾ ਉੱਥੇ ਇਹਨਾਂ ਨਾਲ ਪ੍ਰਯਾਸ ਕਰਦੇ ਰਹੇ, ਪਰ ਸਾਨੂੰ ਇਸ ਗੱਲ ਦੀ ਬੜੀ ਸ਼ਰਮ ਮਹਿਸੂਸ ਹੋਈ, ਬੜੀ ਇਸ ਨੂੰ ਘਾਟਾ ਮਹਿਸੂਸ ਹੋਇਆ ਵੀ ਸਾਡਾ ਜਿਹੜਾ ਪ੍ਰਯਾਸ ਸਾਰਾ ਵਿਫਲ ਗਿਆ, ਉਹ ਸਾਡੇ ਹੱਥੋਂ ਦੌੜ ਗਈਆਂ। ਅਸੀਂ ਇਹੀ ਗੱਲ ਕਰਦੇ ਹਾਂ, ਪੰਜਾਬ ਸਰਕਾਰ ਦਾ ਨਾਅਰਾ ਆ, ਪੰਜਾਬ ਸਰਕਾਰ ਆਪਕੇ ਦੁਆਰ, ਪਰ ਸਾਡਾ ਦੁਆਰ ਖਰੇ ਇਹਨਾਂ ਨੂੰ ਚੰਗਾ ਨਹੀਂ ਲੱਗਾ, ਜਿਹਦੇ ਕਰਕੇ ਪੁਲਿਸ ਇੱਥੇ ਆਈ ਨਹੀਂ। ਬਾਅਦ ਚੋਂ 1.5 ਘੰਟੇ ਬਾਅਦ ਪੁਲਿਸ SHO ਸਾਹਿਬ ਇੱਥੇ ਆਏ ਦੁਬਾਰਾ, ਉਹਨਾਂ ਨਾਲ ਮੇਰੀ ਗੱਲ ਹੋਈ। ਉਹਨਾਂ ਦਾ ਜਵਾਬ ਇਹ ਸੀ SHO ਮਾਨੀਏ ਦਾ ਵੀ ਸਾਡੇ ਕੋਲ ਪੁਲਿਸ ਨਫਰੀ ਘੱਟ ਆ, ਮੈਂ ਉੱਥੇ ਕੋਰਟ ਦੇ ਵਿੱਚ ਸੀ, ਬਾਕੀ ਮੁਲਾਜ਼ਮ ਕਿਤੇ ਹੋਰ ਗਏ ਸੀ। ਪੰਜਾਬ ਸਰਕਾਰ ਨੂੰ ਇਸ ਗੱਲ ਦਾ ਚਾਹੀਦਾ ਆ ਵੀ ਮੁਲਾਜ਼ਮ ਘੱਟ ਆ, ਵੱਧ ਆ, ਅਸੀਂ ਨਹੀਂ ਦੇਖਣਾ ਇਹ। ਤੁਸੀਂ ਰਾਜ ਕਰਦੇ ਆ, ਤੁਸੀਂ ਸੁਰੱਖਿਆ ਦੇਣੀ ਆ, ਦੁਕਾਨਦਾਰ ਸੁਰੱਖਿਅਤ ਹੋਵੇ, ਦੁਕਾਨਦਾਰਾਂ ਦੇ ਜਾਨ ਮਾਲ ਦੀ ਰਾਖੀ ਹੋ ਸਕੇ ਤੇ ਜਿਹੜੇ ਕਸਟਮਰ ਇੱਥੇ NRI ਆਉਂਦੇ ਆ, ਉਹਨਾਂ ਨੂੰ ਵੀ ਬੇਖੌਫ ਹੋ ਕੇ ਤੇ ਆਪਣੀ ਸਮਾਨ ਖਰੀਦ ਸਕਣ, ਆਪਣੀ ਸ਼ਾਪਿੰਗ ਕਰ ਸਕਣ। ਇੱਥੇ ਬੜਾ ਡਰ ਦਾ ਮਾਹੌਲ ਬਣਿਆ ਪੰਜਾਬ ਦੇ ਅੰਦਰ, ਥਾਂ ਥਾਂ ਤੇ ਲੁੱਟਾਂ ਖੋਹਾਂ। ਅੱਜ ਦਿਨ ਦਿਹਾੜੇ ਸ਼ਰੇਆਮ ਆਹ ਕਾਂਡ ਹੋਇਆ। ਅਸੀਂ ਮੁਲਜ਼ਮ ਫੜੇ, ਉਹ ਦੌੜ ਗਏ। ਇਹਦਾ ਕਸੂਰਵਾਰ ਕੌਣ ਹੈ? ਇਹਦਾ ਜਵਾਬਦੇਹ ਕੌਣ ਹੈ? ਅਸੀਂ ਇਸ ਗੱਲ ਨੂੰ ਪੁੱਛਦੇ ਹਾਂ।